ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਹੈ ਕਿ ਕੋਈ ਜਾਤ ਪਾਤ ਨਹੀਂ ਹੈ, ਸਿਰਫ ਇੱਕ ਮਾਨਸ ਦੀ ਜਾਤ ਹੈ, ਉਸ ਦੀ ਸੇਵਾ ਕਰਨੀ ਹੈ। ਜੇ ਚੰਗੇ ਕਰਮ ਕਰਾਂਗੇ ਤਾਂ ਸਤਿਗੁਰਾਂ ਦੇ ਨੇੜੇ ਹੋ ਜਾਵਾਂਗੇ, ਜੇ ਮਾੜੇ ਕਰਮ ਕਰਾਂਗੇ ਤੇ ਸਤਿਗੁਰਾਂ ਤੋਂ ਦੂਰ ਹੋ ਜਾਵਾਂਗੇ। ਜੇ ਚਾਹੁੰਦੇ ਆ ਕਿ ਆਪਾਂ ਆਪਣੇ ਗੁਰੂ ਤੱਕ, ਆਪਣੇ ਅਕਾਲ ਪੁਰਖ ਤੱਕ, ਆਪਣੇ ਸਤਿਗੁਰਾਂ ਨਾਲ ਪ੍ਰੇਮ ਬਣਾਈ ਰੱਖਣਾ ਹੈ, ਤਾਂ ਇਸ ਨਰ ਸੇਵਾ, ਨਾਰਾਇਣ ਸੇਵਾ, ਮਨੁੱਖਾਂ ਦੀ ਸੇਵਾ ਕਰੀ ਜਾਓ। ਅੱਜ ਈਦ ਹੈ ਜਾਂ ਕੋਈ ਹਿੰਦੂ ਪਰਵ ਹੈ, ਜਦੋਂ ਕੋਈ ਵੀ ਪਰਵ ਹੈ, ਸਭ ਦੇ ਵਿੱਚ ਸਾਂਝੀਵਾਲਤਾ ਦਾ ਉਪਦੇਸ਼ ਦੇਣਾ ਚਾਹੀਦਾ। ਹਰੇਕ ਨੂੰ ਰੱਜ ਕੇ ਸੇਵਾ ਕਰਨੀ ਚਾਹੀਦੀ ਹੈ, ਕੋਈ ਜਾਤ ਪਾਤ ਧਰਮ ਨਹੀਂ ਦੇਖਣਾ ਚਾਹੀਦਾ।
ਅੱਜ ਦੇਸ਼ ਭਰ ਦੇ ਵਿੱਚ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। Ludhiana ਦੀ ਜਾਮਾ ਮਸਜਿਦ ਦੇ ਬਾਹਰ ਅਸੀਂ ਮੌਜੂਦ ਹੈਗੇ ਹਾਂ। ਇੱਕ ਸੰਦੇਸ਼ ਵੀ ਦਿੱਤਾ ਜਾ ਰਿਹਾ ਵਾ। ਤੋਂ ਸਿੱਖ ਭਾਈਚਾਰੇ ਵੱਲੋਂ ਅੱਜ ਇੱਥੇ ਛਬੀਲ ਲਗਾਈ ਗਈ ਆ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਜੋ ਮੁਸਲਮਾਨ ਭਾਈਚਾਰਾ ਵਾ ਉਹ ਈਦ ਦੀ ਨਮਾਜ਼ ਅਦਾ ਕਰਕੇ ਜਲ ਛਕ ਰਿਹਾ ਵਾ। ਤਾਂ ਗੱਲਬਾਤ ਕਰਾਂਗੇ, ਕਿਉਂਕਿ ਇੱਕ ਸੰਦੇਸ਼ ਜਿਹੜਾ ਵਾ ਉਹ ਦਿੱਤਾ ਜਾ ਰਿਹਾ ਵਾ ਦੇਸ਼ ਭਰ ਦੇ ਵਿੱਚ। ਬਾਈ ਜੀ, ਅੱਜ ਈਦ ਦਾ ਤਿਉਹਾਰ ਹੈਗਾ ਵਾ, ਅੱਜ ਤੁਸੀਂ ਭਾਈਚਾਰੇ ਦਾ ਇੱਕ ਸੰਦੇਸ਼ ਵੀ ਦੇ ਰਹੇ ਹੋ ਸਾਂਝੀ ਵਾਰਤਾ ਦਾ, ਕੀ ਕਹਿਣਾ ਚਾਹੋਗੇ?
ਸਰਬ ਸਾਂਝੀਵਾਲ ਸਦਾਇਨ, ਸੋ ਮਾਨੁਖ ਕੀ ਟੇਕ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਹੈ ਕਿ ਕੋਈ ਜਾਤ ਪਾਤ ਨਹੀਂ ਹੈ, ਸਿਰਫ ਇੱਕ ਮਾਨਸ ਦੀ ਜਾਤ ਹੈ, ਉਸ ਦੀ ਸੇਵਾ ਕਰਨੀ ਹੈ। ਸੋ ਆਪਾਂ ਇਸ ਦੁਨੀਆ ਤੇ ਆਏ ਹਾਂ ਇੱਕ ਸੇਵਾ ਤੇ ਸਿਮਰਨ। ਜੇ ਇਸ ਦੁਨੀਆ ਤੋਂ ਚੰਗੇ ਕਰਮ ਕਰ ਲਾਂਗੇ, ਚੰਗਿਆਈਆਂ ਬੁਰਿਆਈਆਂ, ਵਾਜੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜੇ ਚੰਗੇ ਕਰਮ ਕਰਾਂਗੇ ਤਾਂ ਸਤਿਗੁਰਾਂ ਦੇ ਨੇੜੇ ਹੋ ਜਾਵਾਂਗੇ, ਜੇ ਮਾੜੇ ਕਰਮ ਕਰਾਂਗੇ ਤੇ ਸਤਿਗੁਰਾਂ ਤੋਂ ਦੂਰ ਹੋ ਜਾਵਾਂਗੇ। ਜੇ ਚਾਹੁੰਦੇ ਆ ਕਿ ਆਪਾਂ ਆਪਣੇ ਗੁਰੂ ਤੱਕ, ਆਪਣੇ ਅਕਾਲ ਪੁਰਖ ਤੱਕ, ਆਪਣੇ ਸਤਿਗੁਰਾਂ ਨਾਲ ਪ੍ਰੇਮ ਬਣਾਈ ਰੱਖਣਾ ਹੈ, ਤਾਂ ਇਸ ਨਰ ਸੇਵਾ, ਨਾਰਾਇਣ ਸੇਵਾ, ਮਨੁੱਖਾਂ ਦੀ ਸੇਵਾ ਕਰੀ ਜਾਓ, ਇਸ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ ਹੈ। ਇਸ ਲਈ ਇਹ ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਜਿਹੜਾ ਮਨੁੱਖਾ ਦੇਹੀ ਮਿਲੀ ਹੈ, ਇਹ ਸਿਰਫ ਮਿਲੀ ਕਾਹਦੇ ਲਈ ਹੈ? ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੇ ਵਰੀਆ। ਇਸ ਅਕਾਲ ਪੁਰਖ ਨੂੰ ਮਿਲਣ ਵਾਸਤੇ ਮਿਲੀ ਹੈ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਦੁਨਿਆਵੀ ਕੰਮ ਜੋ ਕਰਦੇ ਆ ਕਰੀ ਜਾਓ, ਪਰ ਉਹ ਤੁਹਾਡੇ ਕੰਮ ਨਹੀਂ ਆਣੇ। ਜੇ ਉਸ ਅਕਾਲ ਪੁਰਖ ਨਾਲ ਪ੍ਰੇਮ ਬਣਾਉਣਾ ਚਾਹੁੰਦੇ ਆ ਤਾਂ ਸੇਵਾ ਤੇ ਸਿਮਰਨ, ਸੇਵਾ ਸਿਮਰਨ ਦੇ ਪੰਖ ਲਗਾਓ ਤੇ ਭਵ ਸਾਗਰ ਤੋਂ ਪਾਰ ਹੋ ਜਾਓ। ਇਹ ਦੋ ਪੰਖ ਨੇ ਆਪਣੇ ਪੰਖ, ਜਿਵੇਂ ਪੰਛੀ ਨੂੰ ਜੇ ਇੱਕ ਪੰਖ ਵੀ ਟੁੱਟ ਜਾਵੇ, ਪੰਛੀ ਕੀ ਉੱਡ ਸਕਦਾ ਹੈ? ਨਹੀਂ ਉੱਡ ਸਕਦਾ। ਜੇ ਚਾਹੁੰਦੇ ਆ ਕਿ ਉੱਡ ਕੇ ਆਪਾਂ ਆਪਣੇ ਸਤਿਗੁਰਾਂ ਦੇ ਦਰ ਚਰਨਾਂ ਦੇ ਵਿੱਚ ਪਹੁੰਚ ਜਾਈਏ, ਤੇ ਇੱਕ ਇਹੀ ਦੋ ਪੰਖ ਨੇ, ਇੱਕ ਸੇਵਾ ਦਾ ਤੇ ਦੂਸਰਾ ਸਿਮਰਨ ਦਾ। ਇਹ ਦੋ ਪੰਖ ਲਗਾਣੇ ਹਰ ਪ੍ਰਾਣੀ ਨੂੰ ਜ਼ਰੂਰੀ ਨੇ। ਜਿਹੜਾ ਲਗਾਏਗਾ ਉਹ ਆਪਣੇ ਗੁਰੂ ਦੇ ਨੇੜੇ ਹੋ ਜਾਏਗਾ।
ਔਰ ਮੇਰੀ ਤਾਂ ਇਹੀ ਆਸ ਹੈ, ਸਭ ਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਅੱਜ ਈਦ ਹੈ ਜਾਂ ਕੋਈ ਹਿੰਦੂ ਪਰਵ ਹੈ, ਜਦੋਂ ਕੋਈ ਵੀ ਪਰਵ ਹੈ, ਸਭ ਦੇ ਵਿੱਚ ਸਾਂਝੀਵਾਲਤਾ ਦਾ ਉਪਦੇਸ਼ ਦੇਣਾ ਚਾਹੀਦਾ। ਹਰੇਕ ਨੂੰ ਰੱਜ ਕੇ ਸੇਵਾ ਕਰਨੀ ਚਾਹੀਦੀ ਹੈ, ਕੋਈ ਜਾਤ ਪਾਤ ਧਰਮ ਨਹੀਂ ਦੇਖਣਾ ਚਾਹੀਦਾ। ਇੱਕ ਗੁਰੂ ਨਾਨਕ ਸਾਹਿਬ ਦਾ ਇਹੀ ਉਪਦੇਸ਼ ਆ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ।
ਅੱਜ ਮਿੱਠੀ ਈਦ ਹੈਗੀ ਆ, ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ।
ਇਸ ਲਈ ਮਿੱਠਾ ਜਲ ਸਾਰਿਆਂ ਲਈ, ਜਿਹੜਾ ਆਵੇ ਜੀ ਸੱਜ ਕੇ ਰੱਜ ਕੇ ਜਾਵੇ ਜੀ। ਹੋਰ ਮੈਨੂੰ ਤਾਂ ਇਹੀ ਆਸ ਹੈ, ਸਤਿਗੁਰੂ ਮੇਰੇ ਕੋਲ ਰਹਿੰਦੇ ਸਵਾਸਾਂ ਤੱਕ, ਜਦ ਤੱਕ ਮੇਰੇ ਸਾਹ ਚੱਲਦੇ ਨੇ, ਮੇਰੇ ਕੋਲ ਸੇਵਾ ਤੇ ਸਿਮਰਨ ਦਿਨ ਦੁਗਣਾ ਰਾਤ ਚੌਗੁਣਾ ਲੈਂਦੇ ਰਹਿਣ, ਜੋ ਕਿ ਮੇਰਾ ਪਿਆਰ ਸਤਿਗੁਰਾਂ ਨਾਲ ਬਣਿਆ ਰਵੇ, ਮੈਂ ਸੇਵਾ ਕਰਦਾ ਰਹਾਂ ਜੀ।
ਇਹ ਸੇਵਾ ਪਹਿਲੀ ਵਾਰੀ ਕਰ ਰਹੇ ਹੋ ਕਿ ਪਹਿਲਾਂ ਵੀ ਅਕਸਰ ਕਰਦੇ
ਨਹੀਂ ਜੀ, ਮੈਂ ਹਰ ਸਾਲ ਇੱਥੇ ਸਾਲ ਬਾਅਦ ਲਗਾਈ ਦੀ ਹੈ ਜੀ। ਹਾਂਜੀ।
ਤਾਂ ਬਿਲਕੁਲ ਇਹ ਇੱਕ ਸੰਦੇਸ਼ ਜਿਹੜਾ ਵਾ ਭਾਈਚਾਰਕ ਦਾ ਦੇ ਰਹੇ ਨੇ। ਤਾਂ ਇੱਧਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ, ਕਿਉਂਕਿ ਅੱਜ ਮਿੱਠੀ ਈਦ ਵੀ ਹੈਗੀ ਆ। ਈਦ ਦੀ ਨਮਾਜ਼ ਜਿਹੜੀ ਅਦਾ ਕੀਤੀ ਗਈ, ਤਾਂ ਉਸ ਤੋਂ ਬਾਅਦ ਜੋ ਵੱਡੀ ਗਿਣਤੀ ਦੇ ਵਿੱਚ ਜੋ ਮੁਸਲਮਾਨ ਭਾਈਚਾਰਾ ਉਹ ਅੱਜ ਇੱਥੇ ਮਿੱਠੀ ਛਬੀਲ ਵੀ ਪੀ ਰਿਹਾ ਵਾ। ਤਾਂ ਈਦ ਦੇ ਤਿਉਹਾਰ ਦੀਆਂ ਜਿੱਥੇ ਅਸੀਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਆ, ਉੱਥੇ ਨਾਲ ਦੀ ਨਾਲ ਇੱਕ ਮੈਸੇਜ ਜਿਹੜਾ ਵਾ ਉਹ ਆਮ ਲੋਕਾਂ ਨੂੰ ਜਿਹੜਾ ਵਾ ਉਹ ਮਿਲ ਰਿਹਾ ਵਾ। ਤਾਂ ਇਹ ਤਸਵੀਰਾਂ ਜੋ ਅਸੀਂ ਤੁਹਾਡੇ ਨਾਲ ਇੱਥੇ ਸਾਂਝੇ ਕਰ ਰਹੇ ਹਾਂ, ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਜਾਮਾ ਮਸਜਿਦ ਦੇ ਬਾਹਰ ਜੋ ਵੱਡੀ ਗਿਣਤੀ ਦੇ ਵਿੱਚ ਮੁਸਲਮਾਨ ਭਾਈਚਾਰਾ ਵਾ ਉੱਥੇ ਛਬੀਲ ਵੀ ਲੈ ਰਿਹਾ ਵਾ, ਕਿ ਉਹ ਇਹ ਤਸਵੀਰਾਂ ਨੇ ਇੱਕ ਸਾਂਝੀ ਵਾਰਤਾ ਦੀਆਂ। ਤਾਂ ਇਹ ਇੱਕ ਸੰਦੇਸ਼ ਦਿੰਦਾ ਵਾ, ਜਿਵੇਂ ਕਿ ਬਾਈ ਜੀ ਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਦਾ ਇੱਕ ਸੰਦੇਸ਼ ਆ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਵਾ, ਤਾਂ ਮਿਲ ਜੁਲ ਕੇ ਰਹਿਣਾ ਚਾਹੀਦਾ ਵਾ। ਤਾਂ ਇੱਥੇ ਛਬੀਲ ਜਿਹੜੀ ਆ ਲਗਾਈ ਗਈ, ਉਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕੀਤੀਆਂ ਵਾ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.